ਮੈਚ ਬਹੁਤ ਤਕੜਾ ਖੇਡਿਆ ਜਾਣਾ। ਪਹਿਲੀ ਕਬੱਡੀ ਆਪਾਂ ਜਕਾਰੇ ਦੇ ਨਾਲ ਸ਼ੁਰੂਆਤ ਕਰਾਂਗੇ। ਬੋਲੇ ਸੋ ਨਿਹਾਲ। ਲਓ ਸਾਹਮਣੇ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਵਾਲੀ ਮੇਰੇ ਵੀਰੋ ਨੌਜਵਾਨ ਕਹਿੰਦੇ ਗੰਡੀਵਿੰਡੀਆ ਪਹਿਲਾ ਡੇਢ ਅੰਕ ਆਪਣੀ ਟੀਮ। ਬਾਪੂ ਰਾਣਾ ਸਿੰਘ ਦਾ ਪੁੱਤ, ਜੱਜ ਦਾ ਵੀਰ ਤੇ ਜਰਨੈਲ ਦਾ ਵੀਰ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਵਰਿੰਦਰ ਮੱਦਰ ਪਿੰਡ ਵਾਲਾ ਵਧਿਆ ਹੈ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ। ਵੇਖਾਂਗੇ ਸਾਹਮਣੇ ਪਈ ਹੋਈ ਕਬੱਡੀ ਹੈ। ਸਾਹਮਣੇ ਕਹਿੰਦੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ। ਵੇਖਾਂਗੇ ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ, ਕਿਹੜਾ ਇਸ ਨੌਜਵਾਨ ਨੂੰ ਡੱਕ ਪਾਵੇਗਾ। ਆਓ ਸਾਹਮਣੇ ਕਹਿੰਦੇ ਇਹ ਵਰਿੰਦਰ ਹੈ ਮੇਰੇ ਮਿੱਤਰੋ। ਲਓ ਲੱਗਿਆ ਪਿਆ ਜ਼ੋਰ, ਨਹੀਂ ਰੀਸਾਂ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਮੁੰਡੇ ਨੇ ਲੱਖਾਂ ਜੰਗ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਰਾਜੂ ਮੇਰੇ ਵੀਰੋ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਰਾਜੂ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਲੈ ਵੀ ਗੋਪੀ ਨੌਜਵਾਨਾਂ ਦਾ ਤੁਹਾਡਾ ਵਰਿੰਦਰ ਢਾਇਆ, ਸਵਾਦ ਤਾਂ ਆਉਂਦਾ ਗੱਭਰੂ ਹੈ ਜੇ ਰਾਜੂ ਨੂੰ ਢਾਉਂਦੇ ਸਵਾਦ ਤਾਂ ਆਉਂਦਾ। ਲਓ ਸਾਹਮਣੇ ਕਹਿੰਦੇ ਰਾਜੂ ਦੀ ਕਬੱਡੀ ਪਈ ਹੋਈ ਹੈ। ਆਹ ਕਹਿੰਦੇ ਅਰਜਨ ਹੈ, ਆਹ ਰਤੋਂ ਕੇ ਪਿੰਡ ਵਾਲਾ ਮੇਰੇ ਮਿੱਤਰੋ, ਇਹ ਅਰਜਨ ਹੈ। ਪਰ ਸਾਹਮਣੇ ਕਹਿੰਦੇ ਨੌਜਵਾਨ ਰਾਜੂ ਨੇ ਇੱਕ ਲੱਖਾਂ ਜੰਗ ਦਾ ਵਾਅਦਾ ਕਰ ਦਿੱਤਾ। ਆਹ ਦਿਲਦਾਰ ਹੈ ਕਹਿੰਦੇ ਕਲੰਜਰ ਉਤਾੜ ਪਿੰਡ ਵਾਲਾ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਪਾਈ ਹੋਈ ਕਬੱਡੀ ਹੈ। ਇਹ ਕਹਿੰਦੇ ਦਿਲਦਾਰ ਹੈ, ਆਓ ਕਲੰਜਰ ਪਿੰਡ ਵਾਲਾ। ਵੇਖਾਂਗੇ ਸਾਹਮਣੇ ਨਹੀਂ ਰੀਸਾਂ ਮੇਰੇ ਮਿੱਤਰੋ। ਮੁੰਡੇ ਨੇ ਕਹਿੰਦੇ ਐਨ ਸਰੀਰ ਪੂਰਾ ਸਾਂਭਿਆ ਆਇਆ। ਵੇਖਾਂਗੇ ਸਾਹਮਣੇ ਪਈ ਹੋਈ ਕਬੱਡੀ ਹੈ ਤੇ ਸਾਹਮਣੇ ਕਹਿੰਦੇ ਨੌਜਵਾਨ ਚਾਰ ਖੜੇ ਹੋਏ ਆ, ਇੱਕ ਇੱਕ ਕੰਨੀ ਤੇ ਕਹਿੰਦੇ ਸੇਵਕ ਲੱਗਿਆ ਹੋਇਆ ਨੌਜਵਾਨ। ਵੇਖਾਂਗੇ ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ। ਲਓ ਸਾਹਮਣੇ ਪਈ ਹੋਈ ਕਬੱਡੀ ਹੈ, ਇਹ ਦਿਲਦਾਰ ਹੈ ਮੇਰੇ ਮਿੱਤਰੋ। ਉਧਰ ਕਹਿੰਦੇ ਸ਼ਰਮਾ ਸਾਉਣ ਲੱਗੀ ਹੋਈ ਹੈ। ਰਣਜੀਤ ਭਰਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਪਰ ਸਾਹਮਣੇ ਮੇਰੇ ਮਿੱਤਰੋ ਆਓ ਗੰਡੀਵਿੰਡੀ ਦੇ ਕਹਿੰਦੇ ਅੱਜ ਬੁਰੀ ਤੇ ਆਏ ਹੋਏ ਆ। ਗੰਡੀਵਿੰਡੀ ਦੇ ਕਹਿੰਦੇ ਅੱਜ ਬੁਰੀ ਤੇ ਆਏ ਹੋਏ ਆ। ਕਹਿੰਦੇ ਕਹਿੰਦੇ ਜਿੰਨੇ ਲੇਟ ਆਏ ਆ ਨਾ ਅੱਜ ਉਹਨੀਆਂ ਅਗਲੀ ਰੇਡ ਪਾਉਣ ਲਈ ਫਿਰ ਕਹਿੰਦੇ ਨੌਜਵਾਨ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਇੱਕ ਸਰਦਾਰ ਗੱਭਰੂ ਮੇਰੇ ਵੀਰੋ ਇਸ ਨੇ ਕਿ ਬੰਦ ਬੰਦ ਕਟਵਾ ਕੇ ਖੜ ਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਆਹ ਗੋਪੀ ਆ ਕਹਿੰਦੇ ਅਲਗੋਂ ਕੋਠੀ ਵਾਲਾ ਮੇਰੇ ਮਿੱਤਰੋ, ਜਲਾਲਪੁਰੀਏ ਪਾਲੇ ਦੇ ਨਾਲ ਕਹਿੰਦੇ ਵੱਡਾ ਪਿਆਰ ਹੈ। ਨੰਬਰ ਰੇਡਰ ਦਾ ਇਹ ਵੀ ਗੁਰਭੇਜ ਸਿੰਘ ਜੀ ਤੁਹਾਡਾ ਚਹੇਤਾ ਪਲੇਅਰ। ਆਓ ਸਾਹਮਣੇ ਕਹਿੰਦੇ ਜੋਬਨ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਮੰਦਰ ਪਿੰਡ ਵਾਲਾ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੋਵੇਗਾ ਮੇਰੇ ਵੀਰੋ ਖੇਡ ਕਬੱਡੀ ਦਾ। ਲਓ ਸਾਹਮਣੇ ਕਹਿੰਦੇ ਜੋਬਨ ਦੀ ਕਬੱਡੀ ਪਈ ਹੋਈ ਹੈ। ਵੇਖਾਂਗੇ ਸਾਹਮਣੇ ਮੇਰੇ ਵੀਰੋ ਗੱਡੀ ਮਿਲੀਆਂ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਮੁੰਡੇ ਨੇ ਕਹਿੰਦੇ ਸਰੀਰ ਸਾਂਭਿਆ ਹੋਇਆ, ਪਰ ਸਾਹਮਣੇ ਮੇਰੇ ਮਿੱਤਰੋ ਆਹ ਸੇਵਕ ਹੈ, ਇਹ ਬੜਾ ਕੀੜਾ ਜਾਫੀ ਹੈ। ਆਹ ਲੱਗਿਆ ਪਿਆ ਜ਼ੋਰ, ਪਰ ਸਾਹਮਣੇ ਕਹਿੰਦੇ ਜੋਬਨ ਲੱਖਾਂ ਜੰਗ ਦਾ ਵਾਧਾ ਕਰ ਗਿਆ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ, ਵੇਖਾਂਗੇ ਨੌਜਵਾਨ ਨੇ ਵੱਧ ਕੇ ਕਬੱਡੀ ਪਾਈ ਹੈ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਕਬੱਡੀ ਪਾਈ ਹੋਈ ਹੈ, ਆਹ ਮਨਪ੍ਰੀਤ ਹੈ, ਆਹ ਨਵੇਂ ਪਿੰਡੀਆ ਨਹੀਂ ਰੀਸਾਂ ਮੇਰੇ ਮਿੱਤਰੋ, ਕਰਦਾ ਡੱਕਣ ਦੀ ਗੱਲ, ਪਰ ਸਾਹਮਣੇ ਮੁੰਡਾ ਗੰਡੀਵਿੰਡੀਆ ਕਹਿੰਦੇ ਬੜਾ ਤਗੜਾ ਮੈਚ ਜੋੜ ਗਿਆ। ਆਹ ਕਹਿੰਦੇ ਵਰਿੰਦਰ ਹੈ ਮੇਰੇ ਵੀਰੋ। ਆਓ ਸਾਹਮਣੇ ਮੱਦਰ ਪਿੰਡ ਵਾਲਾ ਸਾਹਮਣੇ ਕਹਿੰਦੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਅੱਜ ਕਹਿੰਦੇ ਬਾਬਾ ਰੰਗਲੇ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ ਮੇਰੇ ਵੀਰੋ, ਬੜਾ ਤਗੜਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਮੇਰੇ ਵੱਲ ਪਈ ਹੋਈ ਕਬੱਡੀ, ਪਰ ਆਹ ਮੁੰਡਾ ਕਹਿੰਦੇ ਨਹੀਂ ਰੀਸਾਂ ਮੇਰੇ ਮਿੱਤਰੋ, ਇਹ ਉਹੀ ਗੱਭਰੂ ਹੈ ਜਿਹਨੇ ਕਹਿੰਦੇ ਪਹਿਲਾ ਜੱਫਾ ਲਾਇਆ ਹੈ, ਪਰ ਹੁਣ ਵੇਖਾਂਗੇ, ਹੁਣ ਵੇਖਾਂਗੇ ਗੱਲ ਕੀ ਬਣਦੀ ਹੈ। ਆਹ ਸਮੇਂ ਨੇ ਫੈਸਲਾ ਕਰਨਾ ਹੈ, ਨਹੀਂ ਰੀਸਾਂ ਮੇਰੇ ਮਿੱਤਰੋ। ਲਓ ਲੱਗਿਆ ਪਿਆ ਜ਼ੋਰ, ਵਾਹ ਤੇਰੇ ਨੌਜਵਾਨ ਵਰਿੰਦਰ ਨੇ ਕਹਿੰਦੇ ਇੱਕ ਲੱਖਾਂ ਦਾ ਵਾਅਦਾ ਕਰ ਦਿੱਤਾ ਹੈ। ਜੋਬਨ ਕਹਿੰਦੇ ਨੌਜਵਾਨ ਗੰਡੀਵਿੰਡੀਆ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਆਇਆ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਹੈ, ਵੇਖਾਂਗੇ ਨੌਜਵਾਨ ਨੇ ਵੱਧ ਕੇ ਕਬੱਡੀ ਪਾਈ ਹੋਈ ਹੈ। ਲਓ ਸਾਹਮਣੇ ਮੇਰੇ ਵੀਰੋ ਇੱਕ ਹੀ ਕੰਨੀ ਦੇ ਕਹਿੰਦੇ ਹੈਪੀ ਲੱਗਿਆ ਹੋਇਆ ਹੈ। ਆਓ ਸਾਹਮਣੇ ਕਹਿੰਦੇ ਹੈਪੀ ਨਹੀਂ ਰੀਸਾਂ ਮੇਰੇ ਮਿੱਤਰੋ, ਹੈਪੀ ਨੇ ਕਹਿੰਦੇ ਵੱਧ ਕੇ ਟਰਾਈ ਕੀਤੀ ਹੈ, ਪਰ ਅੰਕ ਜਿਹੜਾ ਮੇਰੇ ਵੀਰੋ ਇਸ ਵੇਲੇ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਵੇਖਾਂਗੇ ਦਿਲਦਾਰ ਵੱਧ ਆਇਆ ਖੇਡ ਦੇ ਮੈਦਾਨ ਦੇ ਵਿੱਚ। ਦਿਲਦਾਰ ਕਹਿੰਦੇ ਕਲੰਜਰ ਪਿੰਡ ਵਾਲਾ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆਓ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਹੈ ਮੇਰੇ ਮਿੱਤਰੋ, ਦਿਲਦਾਰ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਵੇਖਾਂਗੇ ਸਾਹਮਣੇ ਸੇਵਕ ਬੱਲੇ ਬੱਲੇ ਕਰਾਊ ਜਾਂ ਕਹਿੰਦੇ ਆ ਵੀ ਨੌਜਵਾਨ ਮੇਰੇ ਵੀਰੋ ਬੜਾ ਤਕੜਾ ਜਾਫੀ ਹੈ। ਲਓ ਲੱਗਿਆ ਪਿਆ ਜ਼ੋਰ, ਵਾਹ ਤੇਰੇ ਨੌਜਵਾਨ। ਔਰ ਸਾਹਮਣੇ ਕਹਿੰਦੇ ਦਿਲਦਾਰ ਨੇ ਇੱਕ ਲੱਖਾਂ ਨੇ ਕਰਾ ਵਾਧਾ ਕਰ ਦਿੱਤਾ ਮੇਰੇ ਵੀਰੋ। ਐਨ ਬੜਾ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅੱਜ ਕਹਿੰਦੇ ਬਾਬਾ ਰੰਗਲੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਆਓ ਸਾਹਮਣੇ ਕਹਿੰਦੇ ਰਾਜੂ ਰੇਡ ਪਾ ਰਿਹਾ ਹੈ। ਇੱਕ ਰਾਜੂ ਕਹਿੰਦੇ ਕੋਟਲੇ ਘੜੀ ਵਾਲਾ ਤੇ ਇੱਕ ਰਾਜੂ ਕਹਿੰਦੇ ਆ ਹੈ ਵਰੇ ਪਿੰਡ ਵਾਲਾ ਮੇਰੇ ਮਿੱਤਰੋ। ਆਓ ਸਾਹਮਣੇ ਰਾਜੂ ਦੀ ਕਬੱਡੀ ਪਈ ਹੋਈ ਹੈ, ਵੇਖਾਂਗੇ ਸਾਹਮਣੇ ਆਹ ਕੋ ਕੋਠੀ ਵਾਲਾ, ਆਓ ਗੋਪੀ ਮੇਰੇ ਮਿੱਤਰੋ। ਨਹੀਂ ਰੀਸਾਂ, ਇਹ ਕਹਿੰਦੇ ਜਲਾਲਪੁਰੀਏ ਪਾਲੇ ਨੂੰ ਆਪਣਾ ਉਸਤਾਦ ਮੰਨਦਾ। ਆਓ ਨਹੀਂ ਰੀਸਾਂ ਮੇਰੇ ਮਿੱਤਰੋ, ਤਾੜੀਆਂ ਬਿਨਾਂ ਕਹਿਣ ਤੋਂ ਵੱਜੀਆਂ, ਤਾੜੀਆਂ ਕਹਿੰਦੇ ਬਿਨਾਂ ਕਹਿਣ ਤੋਂ ਵੱਜੀਆਂ। ਆਓ ਸਾਹਮਣੇ ਕਹਿੰਦੇ ਤਾੜੀਆਂ ਵੱਜੀਆਂ, ਇਹ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਲਓ ਸਾਹਮਣੇ ਕਹਿੰਦੇ ਜੋਬਨ ਕਬੱਡੀ ਪਾ ਰਿਹਾ ਮੇਰੇ ਵੀਰੋ, ਜੋਬਨ ਦੀ ਕਹਿੰਦੇ ਪਈ ਹੋਈ ਕਬੱਡੀ ਹੈ। ਵੇਖਾਂਗੇ ਸਾਹਮਣੇ ਜੋਬਨ ਨੇ ਕਹਿੰਦੇ ਕਬੱਡੀ ਪਾਈ ਹੋਈ ਹੈ। ਵੇਖਾਂਗੇ ਮੇਰੇ ਵੀਰੋ ਸੇਵਕ ਇੱਕ ਕੰਨੀ ਤੇ ਹੈ, ਪਰ ਜੋਬਨ ਨੇ ਕਹਿੰਦੇ ਐਨ ਮੇਰੇ ਵੀਰੋ ਪੂਰੀ ਤਕਨੀਕ ਦੇ ਨਾਲ ਟੱਚ ਮਾਰਿਆ। ਆਹ ਮੁੰਡੇ ਨੇ ਕਹਿੰਦੇ ਬੜਾ ਤਗੜਾ ਪੁਆਇੰਟ ਜੋੜ ਦਿੱਤਾ ਆਪਣੀ ਟੀਮ ਦੇ ਲਈ।
ਲਓ ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ ਹੈ। ਵੇਖਾਂਗੇ ਸਾਹਮਣੇ ਨੌਜਵਾਨ ਨੇ ਵੱਧ ਕੇ ਕਬੱਡੀ ਪਾਈ ਹੈ। ਹੈਪੀ ਹੈਪੀ ਫੜ ਵਾਲੀ ਨੌਜਵਾਨ ਗੁਰਭੇਜ ਮੱਦਰ ਮਾਣ ਕਰਦਾ ਨੌਜਵਾਨਾਂ ਤੇਰੀ ਖੇਡ ਤੇ। ਪਰ ਸਾਹਮਣੇ ਮੇਰੇ ਵੀਰੋ ਇਸ ਵੇਲੇ ਲੱਖਾਂ ਦੇ ਇੱਕ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਗੁਰਵਿੰਦਰ ਭਲਵਾਨ ਅਲਗੋਂ ਕੋਠੀ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆਓ ਸਾਹਮਣੇ ਕਹਿੰਦੇ ਗੁਰਵਿੰਦਰ ਭਲਵਾਨ ਕਬੱਡੀ ਪਾ ਰਿਹਾ ਹੈ। ਇਹਨਾਂ ਦਾ ਕਹਿੰਦੇ ਪਿੰਡ ਦੇ ਵਿੱਚ ਭਲਵਾਨਾਂ ਦਾ ਲਾਣਾ ਵੱਜਦਾ ਹੈ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਅਲਗੋਂ ਕੋਠੀ ਵਾਲਾ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਵੇਖਾਂਗੇ ਸਾਹਮਣੇ ਆਹ ਸੇਵਕ ਹੈ ਮੇਰੇ ਮਿੱਤਰੋ, ਆਓ ਸੇਵਕ ਕਹਿੰਦੇ ਨਹੀਂ ਰੀਸਾਂ ਮੇਰੇ ਮਿੱਤਰੋ। ਲਓ ਲੱਗਿਆ ਪਿਆ ਜ਼ੋਰ ਸੇਵਕ ਤੇ ਕਹਿੰਦੇ ਆਓ ਸਾਹਮਣੇ ਮੇਰੇ ਵੀਰੋ ਗੁਰਵਿੰਦਰ ਨਹੀਂ ਰੀਸਾਂ ਲੱਗਿਆ ਪਿਆ ਜ਼ੋਰ ਤੇ ਕੈਂਚੀ ਮੁੰਡੇ ਨੇ ਜੜੀ ਹੋਈ ਹੈ। ਐਨ ਮੁੰਡੇ ਨੇ ਕਹਿੰਦੇ ਸਿਰਾ ਕਰ ਦਿੱਤਾ ਹੈ ਮੇਰੇ ਵੀਰੋ, ਚੋਟੀ ਦਾ ਪੁਆਇੰਟ ਜੋੜ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਗੰਡੀ ਮਿਲੀਏ ਅੱਜ ਸਿਰਾ ਕਰਾ ਰਹੇ ਹੈ। ਲਓ ਪਈ ਹੋਈ ਕਬੱਡੀ ਵੇਖਾਂਗੇ ਸਾਹਮਣੇ ਨੌਜਵਾਨ ਵੱਧ ਕੇ ਕਬੱਡੀ ਪਾ ਰਿਹਾ ਹੈ। ਵੇਖਾਂਗੇ ਮੇਰੇ ਵੀਰੋ ਚਾਰ ਖੜੇ ਹੈ। ਨਬੀ ਅਰਜਨ ਨੌਜਵਾਨਾਂ ਗੱਡੀ ਮਿਲੀਏ ਕੋਈ ਸੁੱਕਾ ਨਹੀਂ ਮੁੜਨ ਦਿੰਦੇ। ਇਹ ਨੌਜਵਾਨਾਂ ਆਪਾਂ ਨੂੰ ਕੁਝ ਨਾ ਕੁਝ ਕਰਨਾ ਪੈਣਾ ਹੈ। ਲਓ ਸਾਹਮਣੇ ਪਈ ਹੋਈ ਕਬੱਡੀ ਹੈ। ਆਓ ਅਲਗੋਂ ਕੋਠੀ ਵਾਲਾ ਗੋਪੀ ਹੈ ਮੇਰੇ ਮਿੱਤਰੋ। ਜਦੋਂ ਆਪਣੀ ਆਈ ਤੇ ਆਉਂਦਾ ਨਾ ਤੇ ਵੱਡੇ ਵੱਡਿਆਂ ਨੂੰ ਕਹਿੰਦੇ ਘਰ ਭੁਲਾ ਜਾਂਦਾ ਹੈ ਨੌਜਵਾਨ, ਵੱਡੇ ਵੱਡਿਆਂ ਦੀ ਦੌੜ ਕੱਸਦਾ। ਲਓ ਸਾਹਮਣੇ ਮੇਰੇ ਮਿੱਤਰੋ ਵਰਿੰਦਰ ਸਿੰਘ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਆਓ ਸਾਹਮਣੇ ਕਹਿੰਦੇ ਬਾਪੂ ਰਾਣਾ ਸਿੰਘ ਦਾ ਪੁੱਤ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ ਬਣ ਕੇ। ਉਧਰ ਸਹਿਲ ਸਾਡਾ ਵੀਰ ਕਹਿੰਦੇ ਜਰਮਨ ਦੇ ਵਿੱਚ ਜਾ ਵਸਿਆ, ਉਹਦੇ ਫਾਦਰ ਸਾਹਿਬ ਸਰਦਾਰ ਜੈਮਲ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਓ ਸਾਹਮਣੇ ਮੇਰੇ ਮਿੱਤਰੋ ਆਹ ਸੇਵਕ ਹੈ ਨੌਜਵਾਨ ਜਿਹਨੇ ਹੁਣ ਟਰਾਈ ਕੀਤੀ ਹੈ। ਇਹ ਵੀ ਕਹਿੰਦੇ ਨੌਜਵਾਨ ਵੱਡੇ ਵੱਡਿਆਂ ਦੀ ਦੌੜ ਕੱਸਦਾ, ਪਰ ਪੁਆਇੰਟ ਜਾਫੀਆਂ ਦੇ ਖਾਤੇ।
ਭਲਵਾਨਾ ਨਾਂ ਕੀ ਤੇਰਾ?
ਲਓ ਸਾਹਮਣੇ ਕਹਿੰਦੇ ਜੋਬਨ ਗੰਡੀਵਿੰਡ ਪਿੰਡ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਫਤਿਹਪੁਰ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਹੈ ਮੇਰੇ ਵੀਰੋ। ਆਓ ਸਾਹਮਣੇ ਮੇਰੇ ਮਿੱਤਰੋ ਆ ਰਮਨ ਹੈ, ਆਓ ਨਵੇਂ ਪਿੰਡੀਆ ਰਮਨ ਮੇਰੇ ਮਿੱਤਰੋ। ਆਓ ਜੱਟ ਦੇ ਪਿੰਡ ਦਾ ਮੁੰਡਾ ਕਹਿੰਦੇ ਟਰਾਈ ਕਰਦਾ ਹੈ, ਪਰ ਸਾਹਮਣੇ ਕਹਿੰਦੇ ਜੋਬਨ ਨੇ ਇੱਕ ਲੱਖਾਂ ਦੇ ਇੱਕ ਦਾ ਵਾਧਾ ਕਰ ਦਿੱਤਾ ਹੈ। ਦਿਲਦਾਰ ਦੀ ਕਹਿੰਦੇ ਕਬੱਡੀ ਮੇਰੇ ਵੀਰੋ ਪਈ ਹੋਈ ਹੈ। ਵੇਖਾਂਗੇ ਸਾਹਮਣੇ ਗੰਡੀ ਮਿਲੀਏ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ ਕਿ ਲੱਖ ਪਾਣੀ ਪਾ ਲਈਏ ਮਿੱਤਰੋ ਸੂਰਜ ਕਦੇ ਨਹੀਂ ਠਰਦਾ, ਬੰਦੇ ਨੂੰ ਸਮਾਂ ਹਰਾਉਂਦਾ ਹੈ ਮਿੱਤਰੋ, ਬੰਦਾ ਕਦੇ ਨਹੀਂ ਹਰਦਾ। ਬੰਦੇ ਨੂੰ ਸਮਾਂ ਹਰਾਉਂਦਾ ਹੈ ਮਿੱਤਰੋ, ਬੰਦਾ ਕਦੇ ਨਹੀਂ ਹਰਦਾ। ਪਰ ਸਾਹਮਣੇ ਮੇਰੇ ਮਿੱਤਰੋ ਆਓ ਗੰਡੀ ਮਿਲਿਆ, ਗੰਡੀ ਵਿੰਡੀਆ ਮੇਰੇ ਵੀਰੋ, ਇੱਥੋਂ ਪਤਾ ਲੱਗਦਾ ਕਿ ਗੰਡੀ ਵਿੰਡੀਆ ਕਿਸੇ ਚੰਗੇ ਉਸਤਾਦ ਦੇ ਚੱਲੇ ਹੋਏ ਆ। ਪੁਆਇੰਟ ਦੇ ਭਾਵੇਂ ਰੇਡਰ ਲੈ ਹੀ ਜਾਂਦੇ ਆ, ਪਰ ਮੁੰਡੇ ਰੇਡੀਏਟਰ ਨੂੰ ਬੁਲਬੁਲੇ ਫੁੱਲਣ ਲਾ ਦਿੰਦੇ ਆ। ਗੰਡੀ ਵਿੰਡੀਆ ਮੇਰੇ ਵੀਰੋ ਐਨ ਬੁਰੀ ਕਰਦੇ ਆ। ਆਓ ਸਾਹਮਣੇ ਰਾਜੂ, ਆਓ ਕਹਿੰਦੇ ਕਬੱਡੀ ਪਾ ਰਿਹਾ ਵਰੇ ਪਿੰਡ ਵਾਲਾ ਸੋਨੂ ਕੋਚ, ਕਹਿੰਦੇ ਵਰੇ ਪਿੰਡ ਵਾਲਾ ਮੁੰਡਿਆਂ ਨੂੰ ਮਿਹਨਤ ਕਰਾਉਂਦਾ। ਪਰ ਸਾਹਮਣੇ ਮੇਰੇ ਮਿੱਤਰੋ ਆਓ ਕਹਿੰਦੇ ਇਸ ਵੇਲੇ ਹੈਪੀ ਇਸੇ ਪਿੰਡ ਵਾਲਾ ਕਹਿੰਦੇ ਟਰਾਈ ਕਰਦਾ ਹੈ, ਪਰ ਕਹਿੰਦੇ ਰਾਜੂ ਨੇ ਇੱਕ ਲੱਖਾਂ ਅੰਕ ਦਾ ਵਾਧਾ ਕਰ ਦਿੱਤਾ। ਲਓ ਸਾਹਮਣੇ ਮੇਰੇ ਵੀਰੇ ਇਸ ਵੇਲੇ ਪਈ ਹੋਈ ਕਬੱਡੀ ਹੈ। ਆ ਜੋਬਨ ਹੈ ਮੇਰੇ ਮਿੱਤਰੋ, ਜੋਬਨ ਕਬੱਡੀ ਪਾ ਰਿਹਾ ਔਰ ਸਾਹਮਣੇ ਸੇਵਕ। ਆਹ ਗੰਡੀ ਵੇਲਿਆ ਕਹਿੰਦੇ ਐਨ ਮੁੰਡਾ ਮੇਰੇ ਵੀਰੋ ਫੇਰ ਫੇਰ ਟੱਚ ਲਾਉਂਦਾ, ਪਰ ਸਾਹਮਣੇ ਮੇਰੇ ਵੀਰੋ ਇਸ ਵੇਲੇ ਲੱਖਾਂ ਅੰਕ ਜੋਬਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਲਓ ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ ਹੈ। ਵੇਖਾਂਗੇ ਸਾਹਮਣੇ ਇੱਕ ਇੱਕ ਕੰਨੀ ਦੇ ਕਹਿੰਦੇ ਮਨਪ੍ਰੀਤ ਨਵੇਂ ਪਿੰਡੀਆਂ ਲੱਗਿਆ ਹੈ। ਆਹ ਕਹਿੰਦੇ ਕਿਰਪਾਲ ਔਲਖੀਆਂ ਦਾ ਝੰਡਾ ਹੋਇਆ ਚੇਲਾ ਬਾਲਕਾ। ਆਓ ਸਾਹਮਣੇ ਮਨਪ੍ਰੀਤ ਨਹੀਂ ਉਰੀਸਾ ਮੇਰੇ ਮਿੱਤਰੋ। ਆਓ ਸਾਹਮਣੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਪੁਆਇੰਟ ਕਹਿੰਦੇ ਮੁੰਡਾ ਗੰਡੀ ਵਿੰਡੀਆ ਆਪਣੀ ਟੀਮ ਦੇ ਲਈ ਜੋੜ ਗਿਆ। ਉਧਰ ਤੇਜਵੀਰ ਵੀ ਪੁੱਜਿਆ ਹੈ ਭਰਾ ਰਾਜੋ ਦੀ ਧਰਤੀ ਦਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦਾ ਕਹਿੰਦੇ ਵੱਡਾ ਮੱਲ ਹੈ। ਔਰ ਸਾਹਮਣੇ ਮੇਰੇ ਮਿੱਤਰੋ ਪਈ ਹੋਈ ਕਬੱਡੀ ਹੈ। ਵਰਿੰਦਰ ਕਹਿੰਦੇ ਕਬੱਡੀ ਪਾ ਰਿਹਾ ਹੈ। ਵੇਖਾਂਗੇ ਸਾਹਮਣੇ ਮੇਰੇ ਵੀਰੋ ਗੱਡੀ ਮਿਲੀ ਚਾਰ ਖੜੇ ਹੈ। ਆਓ ਸਾਹਮਣੇ ਪਈ ਹੋਈ ਕਬੱਡੀ ਹੈ। ਆਓ ਮੁੰਡਾ ਕਹਿੰਦੇ ਟਰਾਈ ਕਰਦਾ ਹੈ, ਪਰ ਵੇਖਾਂਗੇ ਇਸ ਵੇਲੇ ਵਰਿੰਦਰ ਨੇ ਕਹਿੰਦੇ ਇੱਕ ਲੱਖਾਂ ਦੇ ਅੰਕ ਦਾ ਵਾਧਾ ਕਰ ਦਿੱਤਾ ਹੈ। ਲੈ ਵੀ ਮੰਦਰ ਵਾਲੇ, ਜੇ ਮੈਚ ਦਾ ਸਵਾਦ ਆ ਰਿਹਾ, ਇੱਕ ਵਾਰੀ ਤਾੜੀਆਂ ਮਾਰ ਦਿਓ ਖੁੱਲ ਕੇ। ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਪਈ ਹੋਈ ਕਬੱਡੀ ਹੈ। ਵੇਖਾਂਗੇ ਮੇਰੇ ਵੀਰੋ ਪਈ ਹੋਈ ਕਬੱਡੀ ਹੈ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰੇ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਲਓ ਸਾਹਮਣੇ ਕਹਿੰਦੇ ਗੁਰਵਿੰਦਰ ਭਲਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਪਰ ਸਾਹਮਣੇ ਮੁੰਡੇ ਨੇ ਕਹਿੰਦੇ ਲੱਖਾਂ ਅੰਕ ਜੋੜ ਦਿੱਤਾ ਆਪਣੀ ਟੀਮ ਦੇ ਲਈ।
ਫਰਿਆਦ ਫੁੱਲ ਹੀ ਨੁੱਕਰ ਚ ਲਾਇਆ।
ਕਹਿੰਦੇ ਗੱਡੀ ਮਿਲਿਆ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਜੋਬਨ ਦੀ ਪਈ ਹੋਈ ਕਬੱਡੀ ਹੈ। ਵੇਖਾਂਗੇ ਸਾਹਮਣੇ ਇੱਕ ਇੱਕ ਕੰਨੀ ਦੇ ਅਰਜਨ ਖੜ ਗਿਆ ਮੇਰੇ ਵੀਰੋ, ਔਰ ਰਤੋ ਕੇ ਪਿੰਡ ਵਾਲਾ, ਤੇ ਦੂਜੀ ਕੰਨੀ ਦੇ ਕਹਿੰਦੇ ਪੁਰਾਣਾ ਖੁੰਡ ਅਲਗੋਂ ਕੋਠੀ ਵਾਲਾ ਗੋਪੀ ਲੱਗਿਆ ਹੈ, ਤੇ ਵਿਚਕਾਰ ਕਹਿੰਦੇ ਹੈਪੀ ਤੇ ਰਮਨ ਹੈ। ਵੇਖਾਂਗੇ ਚੌਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਆਓ ਅਲਗੋਂ ਕੋਠੀ ਵਾਲਾ ਗੋਪੀ ਮੇਰੇ ਮਿੱਤਰੋ। ਆਓ ਸਾਹਮਣੇ ਮੇਰੇ ਵੀਰੋ, ਆਓ ਮੇਰੇ ਵੀਰੋ ਕਰਦਾ ਟਰਾਈ, ਪਰ ਮੇਰੇ ਵੀਰੋ ਲਓ ਸਾਹਮਣੇ ਕਹਿੰਦੇ ਦਿਲਦਾਰ ਕਲੰਜਰ ਪਿੰਡ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਦਿਲਦਾਰ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਵੇਖਾਂਗੇ ਸਾਹਮਣੇ ਐਨ ਮੁੰਡਿਆਂ ਦਾ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ ਹੈ। ਵੇਖਾਂਗੇ ਆਹ ਸੇਵਕ ਮੇਰੇ ਮਿੱਤਰੋ, ਆਹ ਸੇਵਕ ਮੇਰੇ ਵੀਰੇ ਇਸ ਵੇਲੇ ਗੰਡੀਵਿੰਡ ਪਿੰਡ ਵਾਲਾ ਐਨ ਮੇਰੇ ਵੀਰੇ ਮੁੰਡਾ ਕਹਿੰਦੇ ਐਨ ਆਤੀ ਕਰਾਈ ਜਾਂਦਾ ਹੈ। ਲੈ ਵੀ ਜੇ ਮੁੰਡੇ ਦੇ ਜੱਫੇ ਸਰੀਰ ਦੇ ਨਾਲ ਉਹ ਕਹਿੰਦੇ ਕਿਤੇ ਵੱਧ ਕੇ ਜੱਫੇ ਲਾਉਂਦਾ ਨੌਜਵਾਨ ਕਿ ਮੁੜਕੋ ਮੁੜਕੀ ਹੋ ਗਿਆ ਕਹਿੰਦੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਔਰ ਜੋਬਨ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। ਇਹ ਕਹਿੰਦੇ ਗੁਰਭੇਜ ਮੱਦਰ ਜੀਆਂ ਦਾ ਚਹੇਤਾ ਪਲੇਅਰ ਹੈ ਮੇਰੇ ਮਿੱਤਰੋ। ਔਰ ਜੋਬਨ ਦੀ ਕਹਿੰਦੇ ਕਬੱਡੀ ਪਈ ਹੋਈ ਹੈ, ਪਰ ਆਹ ਕਹਿੰਦੇ ਗੰਡੀ ਮਿਲਿਆ, ਆਹ ਬੜਾ ਭੈੜਾ ਜਾਫੀ ਹੈ ਮੇਰੇ ਮਿੱਤਰੋ। ਲਓ ਲੱਗਿਆ ਪਿਆ ਜ਼ੋਰ, ਪਰ ਜੋਬਨ ਤੇ ਕਹਿੰਦੇ ਜੋਬਨ ਹੀ ਹੈ, ਜੋਬਨ ਤੇ ਕਹਿੰਦੇ ਜੋਬਨ ਹੀ ਹੈ। ਮੇਰੇ ਮੇਰੇ ਮੁੰਡੇ ਨੇ ਕਹਿੰਦੇ ਵੱਧ ਕੇ ਕਬੱਡੀ ਪਾਈ ਹੈ। ਵੇਖਾਂਗੇ ਸਾਹਮਣੇ ਮੇਰੇ ਵੀਰੋ, ਇੱਕ ਕੰਨੀ ਤੇ ਕਹਿੰਦੇ ਅਲਗੋਂ ਕੋਠੀ ਵਾਲਾ ਗੋਪੀ ਹੈ ਤੇ ਨਾਲ ਕਹਿੰਦੇ ਦੂਜੀ ਕੰਨੀ ਤੇ ਹੈਪੀ ਲੱਗਿਆ ਹੈ। ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ ਹੈ। ਵੇਖਾਂਗੇ ਇਸ ਵੇਲੇ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ। ਆਓ ਸਾਹਮਣੇ ਕਹਿੰਦੇ ਅਲਗੋਂ ਕੋਠੀ ਵਾਲਾ ਆਹ ਗੋਪੀ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਮੁੰਡੇ ਨੇ ਐਨ ਬੜਾ ਸੋਹਣਾ ਟੱਚ ਲਿਆ, ਪਰ ਅੰਕ ਜਿਹੜਾ ਇਸ ਵੇਲੇ ਗੰਡੀਵਿੰਡੀਆ ਜੋੜ ਗਿਆ ਆਪਣੀ ਟੀਮ ਦੇ ਲਈ। ਲਓ ਸਾਹਮਣੇ ਮੇਰੇ ਵੀਰੋ ਵਰਿੰਦਰ ਦੀ ਕਬੱਡੀ ਪਈ ਹੋਈ ਹੈ। ਆਓ ਸਾਹਮਣੇ ਵਰਿੰਦਰ ਦੀ ਕਹਿੰਦੇ ਕਬੱਡੀ ਪਈ ਹੋਈ ਹੈ, ਪਰ ਗੰਡੀਵਿੰਡੀਆ ਕਹਿੰਦੇ ਸਿੱਖ ਸਰਦਾਰ ਗੱਭਰੂ ਆਓ ਕਰਦਾ ਟਰਾਈ, ਪਰ ਵਰਿੰਦਰ ਨੇ ਕਹਿੰਦੇ ਇੱਕ ਲੱਖਾਂ ਜੱਕਣਾ ਵਾਧਾ। ਲਓ ਸਾਹਮਣੇ ਮੇਰੇ ਵੀਰੋ ਜੋਬਨ, ਆਓ ਸਾਹਮਣੇ ਕਹਿੰਦੇ ਗੰਡੀਵਿੰਡੀਆ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਜੋਬਨ ਦੀ ਕਬੱਡੀ ਪਈ ਹੋਈ ਹੈ। ਆਹ ਕਹਿੰਦੇ ਅਰਜਨ ਹੈ, ਆਓ ਰਤੋਂ ਕੇ ਪਿੰਡ ਵਾਲਾ ਕਹਿੰਦੇ ਮੁੰਡੇ ਨੇ ਟਰਾਈ ਤੇ ਬਹੁਤ ਸੋਹਣੀ ਕੀਤੀ ਹੈ, ਪਰ ਅੰਕ ਜਿਹੜਾ ਮੇਰੇ ਵੀਰੇ ਉਸ ਵੇਲੇ ਰੇਡਰ ਦੇ ਖਾਤੇ ਜੁੜ ਗਿਆ। ਲਓ ਸਾਹਮਣੇ ਅਗਲੀ ਕਬੱਡੀ ਦੇ ਵਿੱਚ ਮੇਰੇ ਵੀਰੋ। ਲਓ ਸਾਹਮਣੇ ਮੇਰੇ ਵੀਰੋ ਜੋਬਨ ਦੀ ਕਬੱਡੀ ਪਈ ਹੋਈ ਹੈ। ਇੱਕ ਜੋਬਨ ਕਹਿੰਦੇ ਨੌਜਵਾਨ ਗੰਡੀਵਿੰਡੀਆ, ਇੱਕ ਜੋਬਨ ਕਹਿੰਦੇ ਇਸੇ ਪਿੰਡ ਵਾਲਾ, ਆਓ ਪੱਧਰਾਂ ਵਾਲਾ ਕਹਿੰਦੇ ਇਸ ਵੇਲੇ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਪਰ ਕਹਿੰਦੇ ਟੱਬਰ ਟੱਚ। ਆਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਛਿੰਦੋ ਵੀ ਪੈ ਗਈ ਤੇ ਮਿੰਦੋ ਵੀ ਪੈ ਗਈ, ਸਾਰਾ ਟੱਬਰ ਹੀ ਪੈ ਗਿਆ। ਆਓ ਰਾਜੂ ਕਹਿੰਦੇ ਰੇਡ ਪਾ ਰਿਹਾ ਮੇਰੇ ਵੀਰੋ।
ਲਓ ਸਾਹਮਣੇ ਮੇਰੇ ਮਿੱਤਰੋ, ਆਓ ਕਬੱਡੀ ਪਈ ਹੋਈ ਹੈ ਤੇ ਰਾਜੂ ਨੇ ਕਹਿੰਦੇ ਇੱਕ ਲੱਖਾਂ ਜਣਾਂ ਦਾ ਵਾਅਦਾ ਕਰ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਜੋਬਨ ਕਹਿੰਦੇ ਮੇਰੇ ਵੀਰੋ ਆ ਗਿਆ ਹੈ। ਤੇ ਵੀ ਇਹ ਜੋਬਨ ਦੀ ਖੇਡ ਵਧੀਆ ਲੱਗਦੀ, ਮੰਦਰ ਵਾਲਿਓ ਤਾੜੀਆਂ ਮਾਰਦੇ ਖੁੱਲ ਕੇ। ਮੁੰਡਾ ਕਹਿੰਦੇ ਵੇਰ ਵੇਰ ਕਬੱਡੀਆਂ ਪਾਉਂਦਾ, ਐਨ ਨਾਨ ਸਟਾਪ ਕਬੱਡੀਆਂ ਪਾਉਣ ਦਾ ਇਹ ਨੌਜਵਾਨ ਦਮ ਰੱਖਦਾ। ਲਓ ਸਾਹਮਣੇ ਪਈ ਹੋਈ ਜੋਬਨ ਦੀ ਕਬੱਡੀ ਹੈ, ਵੇਖਾਂਗੇ ਗੱਡੀ ਵੇਲੀਏ ਐਨ ਮੇਰੇ ਵੀਰੋ ਅੱਜ ਸਿਰਾ ਕਰਵਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਭਰੀ ਗਈ ਬੱਬਲ, ਭੱਜ ਗਈ ਕੈਂਚੀ, ਲੱਗਦਾ ਜ਼ੋਰ ਨਹੀਂ ਉਰੀਸਾ ਮੇਰੇ ਮਿੱਤਰੋ। ਆਓ ਹੁੰਦੀ ਹੋਈ ਬੱਲੇ ਬੱਲੇ ਤੇ ਅੰਕ ਜਿਹੜਾ ਮੇਰੇ ਵੀਰੋ ਇਸ ਵੇਲੇ ਜੋਬਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਦੀਪ ਕਹਿੰਦੇ ਨੱਥੂਪੁਰ ਪਿੰਡ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ, ਕਿ ਖਤਰਿਆਂ ਨਾਲ ਖੇਡਣ ਦਾ ਇਹ ਸ਼ੌਂਕ ਰੱਖਦੇ ਸੂਰਮੇ ਜੰਮਦੇ ਨਹੀਂ ਪੰਜਾਬ ਵਿੱਚ ਨਿੱਤ ਲੋਕੋ, ਰਾਜੇ ਖੇਲੇ ਉਹ ਮਰਦ ਦਲੇਰ ਹੁੰਦੇ, ਉਹੀ ਮਿੱਧ ਦੇ ਮੈਦਾਨਾਂ ਦੀ ਹਿੱਕ ਲੋਕੋ। ਪਰ ਸਾਹਮਣੇ ਮੇਰੇ ਵੀਰੋ ਡਬਲ ਟੱਚ ਤੇ ਨੰਬਰ ਜਿਹੜਾ ਇਸ ਵੇਲੇ ਰੇਡਰ ਦੇ ਖਾਤੇ ਜੁੜ ਗਿਆ। ਲਓ ਵਰਿੰਦਰ ਦੀ ਕਹਿੰਦੇ ਕਬੱਡੀ ਪਈ ਹੋਈ ਹੈ, ਵੇਖਾਂਗੇ ਨੌਜਵਾਨ ਵਰਿੰਦਰ ਕਹਿੰਦੇ ਕਬੱਡੀ ਪਾ ਰਿਹਾ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਆਓ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਹੈ, ਆਓ ਵਰਿੰਦਰ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ ਤੇ ਗੱਡੀ ਵਧੀਆ ਮੁੰਡਾ ਕਹਿੰਦੇ ਐਨ ਆਓ ਟਰਾਈ ਕਰ ਰਿਹਾ ਹੈ। ਲਓ ਲੱਗਿਆ ਪਿਆ ਜ਼ੋਰ ਨਹੀਂ ਉਰੀਸਾ ਮੇਰੇ ਮਿੱਤਰੋ ਭਰ ਗਿਆ ਮੇਰੇ ਵੀਰੋ। ਉਹ ਲਾਈਨ ਕਹਿੰਦੇ ਗੱਡੀ ਵਿੰਡੀਆ ਮੇਰੇ ਵੀਰੋ। ਆਓ ਸਾਹਮਣੇ ਜੋਬਨ ਦੀ ਕਬੱਡੀ ਪਈ ਹੋਈ ਹੈ, ਜੋਬਨ ਕਹਿੰਦੇ ਗੱਡੀ ਵਿੰਡੀਆ ਇਸ ਵੇਲੇ ਵੱਧ ਕੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਪਈ ਹੋਈ ਕਬੱਡੀ ਹੈ। ਵੇਖਾਂਗੇ ਇਸ ਵੇਲੇ ਮੇਰੇ ਵੀਰੋ ਕਿਹੜਾ ਬੱਲੇ ਬੱਲੇ ਕਰਾਵੇਗਾ। ਇੱਕ ਕੰਨੀ ਦੇ ਕਹਿੰਦੇ ਅਰਜਨ ਹੈ ਤੇ ਦੂਜੀ ਕੰਨੀ ਦੇ ਮਨਪ੍ਰੀਤ ਹੈ ਤੇ ਆਹ ਕਹਿੰਦੇ ਹੈਪੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਇਸੇ ਪਿੰਡ ਵਾਲਾ ਆਓ ਕਰਦਾ ਟਰਾਈ, ਪਰ ਕਹਿੰਦੇ ਜੋਬਨ ਨੇ ਲੱਖਾਂ ਜੰਗਲਾ ਵਾਧਾ ਕਰ ਦਿੱਤਾ ਹੈ। ਆਓ ਅਗਲੀ ਰੇਡ ਪਾਉਣ ਦੇ ਲਈ ਮੇਰੇ ਵੀਰੋ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ, ਇਹ ਕਹਿੰਦੇ ਕਲੰਜਰ ਪਿੰਡ ਵਾਲਾ ਦਿਲਦਾਰ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਕਿ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਉਹ ਰੁਤਬਾ ਮੂਸੇ ਵਾਲੇ ਦਾ। ਕਿ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਉਹ ਰੁਤਬਾ ਮੂਸੇ ਵਾਲੇ ਦਾ। ਔਰ ਸਾਹਮਣੇ ਮੇਰੇ ਮਿੱਤਰੋ ਦਿਲਦਾਰ ਆਹ ਕਲੰਜਰ ਪਿੰਡ ਵਾਲਾ, ਵਾਹ ਤੇਰੇ ਨੌਜਵਾਨ, ਆਹ ਕਲੰਜਰਾਂ ਵਾਲਾ ਕਹਿੰਦੇ ਦਿਲਦਾਰ ਮੇਰੇ ਵੀਰੋ। ਗੱਡੀ ਮਿਲੀ ਇੱਕ ਲੱਖਾਂ ਜੰਗਲਾ ਵਾਧਾ ਕਰ ਗਿਆ। ਰਾਜੂ ਕਹਿੰਦੇ ਰੇਡ ਪਾ ਰਿਹਾ ਮੇਰੇ ਵੀਰੋ, ਰਾਜੂ ਦੀ ਪਈ ਹੋਈ ਰੇਡ ਹੈ। ਵੇਖਾਂਗੇ ਸਾਹਮਣੇ ਮੇਰੇ ਵੀਰੋ ਪਈ ਹੋਈ ਰੇਡ ਤਿਆਰ ਕੋ ਕੋਠੀ ਵਾਲਾ ਆਹ ਗੋਪੀ ਮੇਰੇ ਵੀਰੋ ਟਰਾਈ ਕਰਦਾ ਹੈ। ਪਰ ਸਾਹਮਣੇ ਮੇਰੇ ਵੀਰੋ ਰਾਜੂ ਨੇ ਇੱਕ ਲੱਖਾਂ ਜੰਗਲਾ ਵਾਧਾ ਕਰ ਦਿੱਤਾ ਹੈ। ਵੇਖਾਂਗੇ ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ ਹੈ। ਜੋਬਨ ਹੈ ਕਹਿੰਦੇ ਨੌਜਵਾਨ ਵੱਧ ਕੇ ਕਬੱਡੀ ਪਾ ਰਿਹਾ ਹੈ। ਸਾਹਮਣੇ ਮੇਰੇ ਵੀਰੋ ਕਬੱਡੀ ਪਈ ਹੋਈ ਹੈ। ਅੱਜ ਕਹਿੰਦੇ ਸਾਗਰ ਨੇ ਵੀ ਜਿਹੜਾ ਮੇਰੇ ਵੀਰੋ ਐਨ ਖਾੜਾ ਮੇਰੇ ਵੀਰੋ ਸਿਰੇ ਦਾ ਬੰਨ ਛੱਡਿਆ ਤੇ ਸੰਗਤ ਨੇ ਕਹਿੰਦੇ ਆਨੰਦ ਮਾਣਿਆ। ਤੇ ਹੁਣ ਕਹਿੰਦੇ ਗੱਲ ਮਾਂ ਖੇਡ ਕਬੱਡੀ ਦੀ ਚੱਲਦੀ ਹੈ। ਆ ਮੋਲਾ ਹੈ ਕਹਿੰਦੇ ਗੰਡੀਵਿੰਡੀਆ, ਪਰ ਜੋਬਨ ਦੀ ਕਹਿੰਦੇ ਉਂਗਲ ਖੜੀ ਹੈ। ਮੁੰਡੇ ਨੇ ਲੱਖਾਂ ਅੰਕ ਦਾ ਵਾਧਾ ਕਰ ਦਿੱਤਾ। ਦੀਪ ਕਹਿੰਦੇ ਨੱਥੂਪੁਰੀਆ ਆਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਅੱਜ ਕਹਿੰਦੇ ਗੰਡੀਵਿੰਡ ਦੀ ਟੀਮ ਵੀ ਮੇਰੇ ਵੀਰੋ ਸਿਰੇ ਦੀ ਹੈ ਤੇ ਟੀਮ ਕਹਿੰਦੇ ਮੱਦਰਾਂ ਦੀ ਵੀ ਸਿਰੇ ਦੀ ਹੈ ਮੇਰੇ ਵੀਰੋ। ਐਨ ਟੀਮਾਂ ਦੋਨੋਂ ਚੰਗੀਆਂ, ਪਰ ਆਹ ਮਨਪ੍ਰੀਤ, ਆਹ ਮੇਰੇ ਮਿੱਤਰੋ ਇਹ ਕਿਰਪਾਲ ਔਲਖ ਦਾ ਕਹਿੰਦੇ ਕੰਡਾ ਹੋਇਆ ਕਬੱਡੀ ਖਿਡਾਰੀ ਕਰਦਾ ਟਰਾਈ ਮੇਰੇ ਮਿੱਤਰੋ। ਲਓ ਲੱਗਿਆ ਪਿਆ ਜ਼ੋਰ ਦੀਪ ਦੇ ਕਹਿੰਦੇ ਮਨਪ੍ਰੀਤ, ਤੇ ਮਨਪ੍ਰੀਤ ਕਹਿੰਦੇ ਐਨ ਮੁੰਡਾ ਸਿਰਾ ਲਾ ਗਿਆ ਮੇਰੇ ਵੀਰੋ, ਸਿਰੇ ਦਾ ਜੱਫਾ ਲਾ ਗਿਆ। ਲਓ ਸਾਹਮਣੇ ਮੇਰੇ ਵੀਰੋ ਜੋਬਨ, ਆਓ ਮੰਦਰ ਪਿੰਡ ਵਾਲਾ ਕਹਿੰਦੇ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਜੋਬਨ ਕਹਿੰਦੇ ਮੰਦਰ ਪਿੰਡ ਵਾਲਾ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਗੁਰਭੇਜ ਮੰਦਰ ਮਾਣ ਕਰਦਾ ਮੁੰਡੇ ਦੀ ਖੇਡ ਦੇ, ਪਰ ਸਾਹਮਣੇ ਮੇਰੇ ਵੀਰੋ ਆਓ ਨੌਜਵਾਨ ਕਹਿੰਦੇ ਸੇਵਕ ਕਹਿੰਦੇ ਟਰਾਈ ਕਰਦਾ, ਪਰ ਜੋਬਨ ਨੇ ਕਹਿੰਦੇ ਇੱਕ ਲੱਖਾਂ ਅੰਕ ਦਾ ਵਾਧਾ ਕਰ ਦਿੱਤਾ। ਲੈ ਵੀ ਜੋਬਨ ਨੌਜਵਾਨ ਆਪਣਾ ਪੰਜ ਸੌ ਦਾ ਮਾਣ ਲੈ ਜਾ ਗੱਭਰੂ ਆ। ਗੁਰਭੇਜ ਮੰਦਰ ਨੇ ਤੇਰੇ ਨੌਜਵਾਨ ਐਨ ਰੇਡ ਤੇ ਲਾਇਆ ਸੀਗਾ, ਆ ਲੈ ਜਾ ਗੱਭਰੂ ਆਪਣਾ ਪੰਜ ਸੌ। ਉਧਰ ਕਹਿੰਦੇ ਮੈਂ ਧੰਨਵਾਦ ਕਰਦਾ ਗੁਰਭੇਜ ਮੰਦਰ ਜੀਆਂ ਦਾ, ਜਿਨ੍ਹਾਂ ਵੱਲੋਂ ਕਹਿੰਦੇ ਪੰਜਾਬੀ ਬੋਲਣ ਤੋਂ ਖੁਸ਼ ਹੋ ਕੇ ਬਹੁਤ ਵੱਡਾ ਮਾਣ ਪਿਆਰ ਆਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਲਓ ਸਾਹਮਣੇ ਕਹਿੰਦੇ ਗੁਰਵਿੰਦਰ ਭਲਵਾਨ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਗੁਰਵਿੰਦਰ ਭਲਵਾਨ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਐਨ ਮੇਰੇ ਵੀਰੇ ਇੱਕ ਕੰਨੀ ਤੇ ਮੋਲਾ ਤੇ ਦੂਜੀ ਕੰਨੀ ਦੇ ਕਹਿੰਦੇ ਗੰਡੀਵਿੰਡੀਆ ਨੌਜਵਾਨ। ਆਹ ਮੇਰੇ ਵੀਰੋ ਗੰਡੀਵਿੰਡ ਪਿੰਡ ਵਾਲਾ ਮੋਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਐਨ ਸਿਰਾ ਕਰਵਾ ਰਿਹਾ ਮੇਰੇ ਵੀਰੋ, ਸਿਰਾ ਕਰਵਾ ਰਿਹਾ। ਇਹ ਵੀ ਕਹਿੰਦੇ ਨੌਜਵਾਨ ਮੇਲੇ ਬਣਾਉਂਦਾ ਤੇ ਖਰੇ ਖਰੇ ਢਾਉਂਦਾ, ਤਾੜੀਆਂ ਮਾਰਦੇ ਨੇ ਮੁੰਡੇ ਦਾ ਜੱਫਾ ਵਧੀਆ ਲੱਗੇ। ਐਨ ਮੁੰਡੇ ਨੇ ਕਹਿੰਦੇ ਲੱਖਾਂ ਚੱਕਰਾ ਵਾਧਾ ਕਰ ਦਿੱਤਾ। ਆਓ ਸਾਹਮਣੇ ਪਈ ਹੋਈ ਕਬੱਡੀ, ਇਹ ਕਹਿੰਦੇ ਰਾਜੂ ਹੈ ਮੇਰੇ ਵੀਰੋ। ਆਓ ਮੇਰੇ ਵੀਰੋ ਬੱਲੇ ਪਿੰਡ ਵਾਲਾ, ਪਰ ਆਹ ਕਹਿੰਦੇ ਮਨਪ੍ਰੀਤ, ਇਹ ਡਬਲ ਟੱਚ, ਇਹ ਕਿਰਪਾਲ ਔਲਖੀਆਂ ਦੀ ਵਿਸਲ ਨੇ ਫੈਸਲਾ ਕੀਤਾ ਕਿ ਨੰਬਰ ਰੇਡਰ ਦੇ ਖਾਤੇ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਵੇਖਾਂਗੇ ਦਿਲਦਾਰ ਵਧਿਆ ਹੋਇਆ। ਉਧਰ ਕਹਿੰਦੇ ਪੰਜਾਬ ਪੁਲਿਸ ਵਾਲੇ ਸਾਡੇ ਅਫਸਰ ਸਾਹਿਬਾਨ ਪੁੱਜੇ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਲਓ ਸਾਹਮਣੇ ਦਿਲਦਾਰ ਕਰੰਜਰ ਪਿੰਡ ਵਾਲਾ ਕਬੱਡੀ ਪਾ ਰਿਹਾ। ਲੈ ਵੀ ਜੁਗਰਾਜ ਫੜ ਤਿਆਰੀ ਨੌਜਵਾਨਾ। ਆਹ ਜੁਗਰਾਜ ਹੈ ਕਹਿੰਦੇ ਗੱਡੀ ਮਿਲੀ ਆ। ਇਹ ਵੀ ਮੁੰਡਾ ਕਹਿੰਦੇ ਸਿਰਾ ਕਰਾਉਂਦਾ, ਐਨ ਸਿਰੇ ਸਿਰੇ ਦੇ ਪੱਲ ਢਾਉਂਦਾ ਮੇਰੇ ਵੀਰੋ। ਲਓ ਸਾਹਮਣੇ ਮੁੰਡੇ ਨੇ ਲੱਖ ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਪਈ ਹੋਈ ਕਬੱਡੀ ਹੈ। ਵੇਖਾਂਗੇ ਕਹਿੰਦੇ ਦੀਪ, ਆਓ ਲੱਖੂਪੁਰ ਪਿੰਡ ਵਾਲਾ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਪਈ ਹੋਈ ਕਬੱਡੀ ਹੈ। ਦੀਪ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਆ ਕਹਿੰਦੇ ਰਮਨ, ਆਓ ਨਵੇਂ ਪਿੰਡੀਆ ਮੇਰੇ ਵੀਰੋ, ਪਰ ਸਾਹਮਣੇ ਕਹਿੰਦੇ ਦੀਪ ਇੱਕ ਲੱਖਾਂ ਜੰਗ ਦਾ ਵਾਧਾ ਕਰ ਗਿਆ। ਅਗਲੀ ਰੇਡ ਪਾਉਣ ਦੇ ਲਈ ਜੋਬਨ ਕਹਿੰਦੇ ਵਧਿਆ ਹੋਇਆ। ਉਧਰ ਕਹਿੰਦੇ ਗੁਰਭੇਜ ਮੰਦਰ ਦਿਲੋਂ ਸਪੋਰਟ ਕਰਦਾ ਇਸ ਨੌਜਵਾਨ ਦੀ ਮੇਰੇ ਵੀਰੋ। ਪਹਿਲਾਂ ਵੀ ਕਹਿੰਦੇ ਪੰਜ ਸੌ ਦਿੱਤਾ, ਪਰ ਸਾਹਮਣੇ ਆਹ ਸੇਵਕ ਕਹਿੰਦੇ ਗੱਡੀ ਮਿਲਿਆ, ਆਓ ਗੱਡੀ ਮਿਲਿਆ ਮੇਰੇ ਮਿੱਤਰੋ। ਸੇਵਕ ਟਰਾਈ ਕਰਦਾ, ਪਰ ਜੋਬਨ ਕਹਿੰਦੇ ਮੱਦਰਾ ਵਾਲਾ ਕਹਿੰਦੇ ਅੱਜ ਰੁਕਣ ਦੇ ਮੂਡ ਦੇ ਵਿੱਚ ਨਹੀਂ ਹੈ। ਐਨ ਮੁੰਡਾ ਕਹਿੰਦੇ ਨਾਨ ਸਟਾਪ ਕਬੱਡੀਆਂ ਪਾ ਰਿਹਾ ਹੈ। ਉਧਰ ਸਾਹਮਣੇ ਮੇਰੇ ਵੀਰੋ ਜੋਬਨ ਦੀ ਕਬੱਡੀ ਪਈ ਹੋਈ ਹੈ। ਸਹਿਲ ਮੇਰਾ ਵੀਰ ਜਰਮਨ ਵਾਲਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਹਿਲ ਜਰਮਨ, ਉਹਦੇ ਫਾਦਰ ਸਾਹਿਬ ਸਰਦਾਰ ਜੈਮਲ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਲਓ ਸਾਹਮਣੇ ਮੇਰੇ ਮਿੱਤਰੋ ਪਈ ਹੋਈ ਕਬੱਡੀ ਹੈ, ਔਰ ਜੋਬਨ ਦੀ ਮੇਰੇ ਮਿੱਤਰੋ ਕਬੱਡੀ ਤੇ ਪਰ ਮੇਰੇ ਵੀਰੋ ਇਸ ਵੇਲੇ ਅਲਗੋਂ ਕੋਠੀ ਵਾਲਾ ਗੋਪੀ ਕਹਿੰਦੇ ਟਰਾਈ ਕਰਦਾ ਹੈ, ਪਰ ਜੋਬਨ ਨੇ ਕਹਿੰਦੇ ਇੱਕ ਲੱਖ ਅੰਕ ਦਾ ਵਾਧਾ ਕਰ ਦਿੱਤਾ ਹੈ। ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਪਈ ਹੋਈ ਕਬੱਡੀ, ਆਹ ਕਹਿੰਦੇ ਨੌਜਵਾਨ ਗੁਰਵਿੰਦਰ ਭਲਵਾਨ ਹੈ, ਅਲਗੋਂ ਕੋਠੀ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਵੇਖਾਂਗੇ ਸਾਹਮਣੇ ਇੱਕ ਹੀ ਕਲੀ ਦੇ ਮੋਹਲਾ ਲੱਗਿਆ ਹੈ, ਨਾਲ ਕਹਿੰਦੇ ਸੇਵਕ ਹੈ ਤੇ ਨਾਲ ਸਿੱਖ ਸਰਦਾਰ ਗੱਭਰੂ। ਆਹ ਕਹਿੰਦੇ ਸੇਵਕ ਮੇਰੇ ਮਿੱਤਰੋ, ਆਹ ਗੰਡੀਵਿੰਡ ਪਿੰਡ ਵਾਲਾ ਨਹੀਂ ਉੜੀਸਾ ਮੇਰੇ ਮਿੱਤਰੋ ਐਨ ਬਣ ਕੇ ਟਰਾਈ ਕੀਤੀ ਹੈ। ਲਓ ਲੱਗਿਆ ਪਿਆ ਜ਼ੋਰ, ਆਓ ਸਾਹਮਣੇ ਮੇਰੇ ਵੀਰੋ, ਪਰ ਮੁੰਡਾ ਕਹਿੰਦੇ ਇਸ ਲਈ ਗੁਰਵਿੰਦਰ ਭਲਵਾਨ ਜਤਿੰਦਰ ਦਾ ਕਹਿੰਦੇ ਵੀਰ ਹੈ, ਇੱਕ ਲੱਖਾਂ ਜੰਗ ਦਾ ਵਾਧਾ ਕਰ ਗਿਆ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਰਾਜੂ ਦੀ ਰੇਡ ਪਈ ਹੋਈ ਹੈ। ਰਾਜੂ ਕਹਿੰਦੇ ਨੌਜਵਾਨ ਰੇਡ ਪਾ ਰਿਹਾ ਮੇਰੇ ਵੀਰੋ। ਸਾਹਮਣੇ ਰਾਜੂ ਦੀ ਰੇਡ ਪਈ ਹੋਈ ਹੈ ਤੇ ਹੈਪੀ ਦੇ ਨਾਲ ਕਹਿੰਦੇ ਕਰ ਮੁਕਾਬਲਾ ਤੇ ਮੁੰਡਾ ਕਹਿੰਦੇ ਇੱਕ ਲੱਖਾਂ ਜੱਟ ਦਾ ਵਾਧਾ ਕਰ ਗਿਆ। ਉਧਰ ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ, ਦਿਲਦਾਰ ਹੈ ਕਹਿੰਦੇ ਕਲੰਜਰਾਂ ਵਾਲਾ। ਇਹ ਪੱਟਾਂ ਦੇ ਨਾਲ ਪੱਟ ਨੇ ਖੇਂਦੇ, ਡੌਲਾਂ ਨੂੰ ਇਹਦੇ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਨੇ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਨੇ। ਨੌਜਵਾਨਾਂ ਮੁੱਲ ਹੈ, ਪਿਆਰ ਦੇ ਨਾਲ ਗੱਭਰੂ ਹੈ, ਬੜਾ ਸੋਹਣਾ ਖੇਡਦਾ ਮੁੰਡਾ, ਪਰ ਪਿਆਰ ਦੇ ਨਾਲ ਨੌਜਵਾਨ ਹੈ। ਲਓ ਸਾਹਮਣੇ ਕਹਿੰਦੇ ਦੀਪ ਨੱਥੂਪੁਰੀਆ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਵੇਖਾਂਗੇ ਸਾਹਮਣੇ ਪਈ ਹੋਈ ਕਬੱਡੀ ਹੈ। ਹੈਪੀ ਗੋਪੀ ਨੌਜਵਾਨ ਫੜ ਤਿਆਰੀ ਗੱਭਰੂ ਹੈ। ਉਧਰ ਗੱਡੀ ਮਿਲੀ ਹੈ, ਕੋਈ ਸੁੱਕਾ ਨਹੀਂ ਮੁੜ ਦਿੰਦੇ ਨੌਜਵਾਨਾਂ ਤੋਂ ਵੀ ਫੜ ਤਿਆਰੀ ਜਾਂ ਕਹਿੰਦੇ ਅਰਜਨ ਨੂੰ, ਪਰ ਆ ਕਹਿੰਦੇ ਹੈਪੀ ਮੰਦਰ ਪਿੰਡ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਗੁਲਵਿੰਦਰ ਕਹਿੰਦੇ ਭਲਵਾਨ ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਵੇਖਾਂਗੇ ਸਾਹਮਣੇ ਪਈ ਹੋਈ ਕਬੱਡੀ ਹੈ। ਵੇਖਾਂਗੇ ਮੇਰੇ ਵੀਰੋ ਕਬੱਡੀ ਪਈ ਹੋਈ ਹੈ। ਆਹ ਸੇਵਕ ਹੈ ਨੌਜਵਾਨ, ਆਓ ਸਾਹਮਣੇ ਕਹਿੰਦੇ ਕਬੱਡੀ ਮੇਰੇ ਵੀਰੋ ਪਈ ਹੋਈ ਹੈ। ਆਓ ਕਹਿੰਦੇ ਲੱਗਿਆ ਪਿਆ ਜ਼ੋਰ, ਨਹੀਂ ਉੜੀਸਾ ਮੇਰੇ ਮਿੱਤਰੋ। ਤੀਹ ਸੈਕਿੰਡ ਦਾ ਸਮਾਂ ਕਹਿੰਦੇ ਬੀਤਦਾ ਜਾ ਰਿਹਾ ਹੈ। ਆਓ ਕਹਿੰਦੇ ਸੇਵਕ ਲੱਖਾਂ ਦੇ ਅੰਕੜਾ ਵਾਧਾ ਕਰ ਗਿਆ। ਮੁੰਡੇ ਨੇ ਕਹਿੰਦੇ ਥਾਪੀ ਨਹੀਂ, ਪੱਟ ਤੇ ਥਾਪਾ ਮਾਰਿਆ, ਐਨ ਮੁੰਡੇ ਨੇ ਸਿਰਾ ਕਰਵਾ ਦਿੱਤਾ ਹੈ। ਲਓ ਜੋਬਨ ਦੀ ਕਬੱਡੀ ਪਈ ਹੋਈ ਹੈ, ਵੇਖਾਂਗੇ ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ ਹੈ। ਇੱਕ ਕੰਨੀ ਦੇ ਕਹਿੰਦੇ ਮਨਪ੍ਰੀਤ ਹੈ ਤੇ ਦੂਜੀ ਕੰਨੀ ਦੇ ਕਹਿੰਦੇ ਮੇਰੇ ਵੀਰੋ ਨੌਜਵਾਨ ਮੇਰੇ ਵੀਰੋ ਇਸ ਵੇਲੇ ਆਹ ਅਰਜਨ ਕਹਿੰਦੇ ਇਸ ਵੇਲੇ ਰਤੋਕੇ ਪਿੰਡ ਵਾਲਾ ਇਹ ਰੀਸਾ ਆਹ ਕਰਦਾ ਟਰਾਈ ਲੱਗਿਆ ਤੇ ਜ਼ੋਰ ਮੇਰੇ ਮਿੱਤਰੋ। ਉਧਰ ਉਧਰ ਸਾਡੇ ਵਰਿੰਦਰ ਦੇ ਮਾਮਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਜੀ, ਉਹਨਾਂ ਵੱਲੋਂ ਬਹੁਤ ਵੱਡਾ ਮਾਣ ਪਿਆਰ ਪੰਜਾਬੀ ਬੋਲਣ ਤੋਂ ਖੁਸ਼ ਹੋ ਕੇ ਆਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਲਓ ਸਾਹਮਣੇ ਮੇਰੇ ਮਿੱਤਰੋ ਦਿਲਦਾਰ ਦੀ ਕਬੱਡੀ ਪਈ ਹੋਈ ਹੈ, ਪਰ ਮੁੰਡਾ ਕਹਿੰਦੇ ਐਨ ਸੋਹਣੀ ਟਰਾਈ ਕੀਤੀ ਹੈ ਤੇ ਨੰਬਰ ਜਿਹੜਾ ਮੇਰੇ ਵੀਰੋ ਦਿਲਦਾਰ ਜੋੜ ਗਿਆ ਖੇਡ ਦੇ ਮੈਦਾਨ ਦੇ ਵਿੱਚ। ਵੇਖਾਂਗੇ ਸਾਹਮਣੇ ਰਾਜੂ ਰੇਡ ਪਾ ਰਿਹਾ, ਰਾਜੂ ਦੀ ਕਹਿੰਦੇ ਰੇਡ ਪਈ ਹੋਈ ਹੈ, ਐਨ ਮੇਰੇ ਵੀਰੋ ਪਈ ਹੋਈ ਰੇਡ ਤੇ ਵੇਖਾਂਗੇ ਇਸ ਵੇਲੇ ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ। ਆ ਮਨਪ੍ਰੀਤ ਆਹ ਨਵੇਂ ਪਿੰਡੀਆ, ਇਹ ਕਹਿੰਦੇ ਜੱਟ ਦਾ ਪੇਂਡੂ ਹੈ ਮੇਰੇ ਵੀਰੋ, ਕਿ ਔਖੇ ਜੱਫੇ ਲੱਗਦੇ ਐਨ ਮੇਰੇ ਵੀਰੋ ਅੱਜ ਕਹਿੰਦੇ ਬਾਬਾ ਰੰਗਲੇ ਸ਼ਾਹ ਜੀ ਦਾ ਸਾਲਾਨਾ ਦੇ ਜੋੜ ਮੇਲਾ ਚੱਲ ਰਿਹਾ ਹੈ, ਬਹੁਤ ਸੋਹਣਾ ਕਬੱਡੀ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਵੇਖਾਂਗੇ ਸਾਹਮਣੇ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਇਹ ਕਹਿੰਦੇ ਜੋਬਨ ਨੌਜਵਾਨ ਮੱਦਰ ਪਿੰਡ ਵਾਲਾ ਕਹਿੰਦੇ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਸਾਡੀ ਖੇਡ ਕਬੱਡੀ ਦਾ। ਪਰ ਆ ਕਹਿੰਦੇ ਸੇਵਕ ਮੇਰੇ ਮਿੱਤਰੋ, ਆਹ ਗੰਡੀਵਿੰਡ ਪਿੰਡ ਵਾਲਾ, ਆਹ ਸੇਵਕ ਕਹਿੰਦੇ ਨੌਜਵਾਨ ਐਨ ਮੁੰਡਾ ਕਹਿੰਦੇ ਅੱਜ ਸਿਰਾ ਕਰਵਾ ਰਿਹਾ ਚੋਟੀ ਚੋਟੀ ਦੇ। ਲਓ ਸਾਹਮਣੇ ਮੇਰੇ ਵੀਰੋ ਪਈ ਹੋਈ ਕਬੱਡੀ, ਵੇਖਾਂਗੇ ਨੌਜਵਾਨ ਦੀਪ ਕਹਿੰਦੇ ਕਬੱਡੀ ਪਾ ਰਿਹਾ ਹੈ, ਇਹ ਨੱਥੂਪੁਰੀਆ ਨੌਜਵਾਨ ਦੀਪ ਕਬੱਡੀ ਪਾ ਰਿਹਾ ਹੈ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਜਿਹੜੇ ਮੁੰਡੇ ਕਹਿੰਦੇ ਅਜੇ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਪਰ ਆ ਕਹਿੰਦੇ ਆਹ ਗੋਪੀਆ ਕਹਿੰਦੇ ਅਲਗੋਂ ਕੋਠੇ ਵਾਲਾ ਕਿ ਤੂੰ ਜੋ ਵੀ ਕਰਨਾ ਕਰ ਲੈ, ਵੰਝ ਬਰਾਬਰ ਕੱਢਾਂਗੇ, ਤੂੰ ਜੋ ਵੀ ਕਰਨਾ ਕਰ ਲੈ, ਵੰਝ ਬਰਾਬਰ ਕੱਢਾਂਗੇ। ਆਹ ਗੋਪੀ ਨੇ ਮੇਰੇ ਵੀਰੋ ਸਿਰਾ ਕਰਾਤਾ ਤੇ ਵੀ ਪੰਦਰਾਂ ਵਾਲਾ ਤਾੜੀਆਂ ਮਾਰ। ਜਲਾਲਪੁਰੀਏ ਪਾਲੇ ਨੂੰ ਸਥਾਨ ਮੰਨਣਾ, ਪਰ ਦਿਲਦਾਰ ਆਹ ਕਲੰਦਰ ਉਤਾਰ ਪਿੰਡ ਵਾਲਾ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਮੇਰੇ ਵੀਰੋ ਦਿਲਦਾਰ ਦੀ ਕਬੱਡੀ ਪਈ ਹੋਈ ਹੈ, ਵੇਖਾਂਗੇ ਸਾਹਮਣੇ ਨੌਜਵਾਨ ਕਹਿੰਦੇ ਜਗਰਾਜ ਇੱਕ ਕੰਨੀ ਦੇ ਤੇ ਦੂਜੀ ਕੰਨੀ ਦੇ ਕਹਿੰਦੇ ਸੇਵਕ ਹੈ। ਵੇਖਾਂਗੇ ਵਿਚਕਾਰ ਕਹਿੰਦੇ ਸਿੱਖ ਸਰਦਾਰ ਗੱਭਰੂ ਲੱਗਿਆ ਹੈ ਤੇ ਆਹ ਕਹਿੰਦੇ ਸੇਵਕ ਹੈ ਮੇਰੇ ਮਿੱਤਰੋ। ਇਹ ਵੀ ਨੌਜਵਾਨ ਕਹਿੰਦੇ ਐਨ ਨਾਨ ਸਟਾਪ ਜੱਫੇ ਲਾ ਰਿਹਾ ਹੈ, ਕਰਵਾ ਰਿਹਾ ਹੈ। ਵੇਖਾਂਗੇ ਸਾਹਮਣੇ ਜੋਬਨ ਕਬੱਡੀ ਪਾ ਰਿਹਾ ਹੈ, ਜੋਬਨ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਉਧਰ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਦਈਏ, ਪਲੀਜ਼ ਭਰਾ ਬਣ ਕੇ ਬੇਨਤੀ ਹੈ, ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਦਈਏ। ਲਓ ਸਾਹਮਣੇ ਜੋਬਨ ਦੀ ਕਬੱਡੀ ਪਈ ਹੋਈ ਹੈ, ਵੇਖਾਂਗੇ ਸਾਹਮਣੇ ਹੈਪੀ ਪਰ ਨੰਬਰ ਰੇਡਰ ਦਾ। ਮੈਚ ਸਮਾਪਤ।
ਨੰਬਰ ਹੈ ਕਹਿੰਦੇ ਮੱਦਰ ਪਿੰਡ ਦੇ ਤੇ ਚਾਲੀ ਨੰਬਰ ਹੈ ਕਹਿੰਦੇ ਗੰਡੀਵਿੰਡ ਦੀ ਟੀਮ ਦੇ। ਗੰਡੀਵਿੰਡ ਦੀ ਜਿਹੜੀ ਟੀਮ ਹੈ, ਉਹ ਜੇਤੂ ਰਹੀ ਹੈ ਇਸ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।